ਚੀਮਾ ਸਾਹਿਬ, ਕੇਂਦਰ ਨਾਲ ਤੁਹਾਡਾ ਬੜਾ ਰਫੜ ਪਿਆ ਹੋਇਆ। ਮੋਦੀ ਜੀ ਆਉਂਦੇ ਨੇ, 1600 ਕਰੋੜ ਰੁਪਇਆ ਦੇ ਜਾਂਦੇ ਆ, ਤੁਸੀਂ ਕਹਿੰਦੇ ਆ ਪੈਸੇ ਕਾਫੀ ਨਹੀਂ ਹੈ। ਉਹ ਕਹਿੰਦੇ 12,000 ਕਰੋੜ ਪਹਿਲਾਂ ਪਿਆ ਹੋਇਆ, ਹਿਸਾਬ ਨਹੀਂ ਦਿੰਦੇ, ਇਹਨਾਂ ਨੂੰ ਪੈਸੇ ਵਰਤਣ ਦਾ ਵੱਲ ਨਹੀਂ ਆਉਂਦਾ। ਮਸਲਾ ਕੀ ਹੈ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਅਫਗਾਨਿਸਤਾਨ ਦੇ ਅੰਦਰ ਜਦੋਂ ਭੁਚਾਲ ਆਉਂਦਾ ਹੈਗਾ ਤਾਂ ਉੱਥੇ ਤਾਂ 2 ਘੰਟਿਆਂ ਬਾਅਦ ਰਿਲੀਫ ਪੈਕੇਜ ਜਿਹੜਾ ਐਲਾਨ ਦਿੰਦੇ ਨੇਗੇ, 2 ਘੰਟਿਆਂ ਬਾਅਦ ਜਿਹੜਾ ਹੈਗਾ ਪੈਸੇ ਭੇਜ ਦਿੰਦੇ ਨੇਗੇ। ਪੰਜਾਬ ਦੇ ਅੰਦਰ ਲਗਭਗ 30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ ਔਰ ਆ ਕੇ 1600 ਕਰੋੜ ਰੁਪਏ ਦਾ ਪੈਕੇਜ ਐਲਾਨ ਕੇ ਗਏ। ਉਹ ਵੀ ਕਹਿੰਦੇ ਨੇ ਕਿ ਜਿਹੜੇ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਉਹਦੇ ਤਹਿਤ ਪੈਸੇ ਆਉਣਗੇ। ਤਾਂ ਮੈਂ ਸਮਝਦਾ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ ਹੈਗਾ। ਪੰਜਾਬ ਹਮੇਸ਼ਾ ਦੇਸ਼ ਦੇ ਨਾਲ ਖੜਿਆ ਹੈਗਾ। 1962 ਦੀ ਜੰਗ ਦੀ ਗੱਲ ਕਰ ਲਈਏ, 1965 ਦੀ ਜੰਗ ਦੀ ਗੱਲ ਕਰ ਲਈਏ, 1971 ਦੀ ਜੰਗ ਦੀ ਗੱਲ ਕਰ ਲਈਏ, 1925 ਦੀ ਗੱਲ ਕਰ ਲਈਏ। ਆ ਰੀਸੈਂਟਲੀ ਤੁਸੀਂ ਦੇਖਿਆ ਕਿ ਜਦੋਂ ਪਾਕਿਸਤਾਨ ਨਾਲ ਟੈਨਸ਼ਨ ਪੈਦਾ ਹੋਈ ਤਾਂ ਸਭ ਤੋਂ ਵੱਧ ਬੰਬ ਕਿੱਧਰ ਨੂੰ ਆਏ, ਸਭ ਤੋਂ ਵੱਧ ਡਰੋਨ ਕਿੱਧਰ ਨੂੰ ਆਏ? ਪੰਜਾਬ ਵੱਲੋਂ ਆਏ। ਪੰਜਾਬ ਦੇ ਪੰਜਾਬੀਆਂ ਨੇ ਹਿੱਕ ਠੋਕ ਕੇ ਆਪਣੀ ਹਿੱਕ ਉੱਤੇ ਜਿਹੜਾ ਮੈਂ ਸਮਝਦਾ ਉਹ ਸਾਰੇ ਬੰਬ ਡਰੋਨ ਸਹੇ। ਪਰ ਲੇਕਿਨ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਨਾਲ ਇਨਸਾਫ ਨਹੀਂ ਕਰਕੇ ਗਏ। ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੇ ਨਾਲ ਇਨਸਾਫ ਕਰਨਾ ਚਾਹੀਦਾ ਸੀਗਾ। 25 25 30 30 ਸਾਲ ਪੁਰਾਣੇ ਪੈਸੇ ਦੀ ਗੱਲ ਕਰੀ ਜਾਂਦੇ ਨੇਗੇ, 30 ਸਾਲ ਪੁਰਾਣਾ ਪੈਸਾ, 25 ਸਾਲ ਪੁਰਾਣਾ ਪੈਸਾ, SDRF act ਤਾਂ 2010 ਚ ਆਇਆਗਾ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਝੂਠ ਬੋਲਣ ਤੋਂ ਗੁਰੇਜ਼ ਕਰੇ। ਜਿੰਨੇ ਪੈਸੇ ਹੈਗੇ ਸੀ ਬਿਲਕੁਲ ਮੈਂ ਉਹ ਸਪਸ਼ਟ ਕੀਤੇ ਨੇਗੇ, ਪ੍ਰੈਸ ਨੂੰ ਵੀ ਦੱਸੇ ਨੇ ਕਿ ਭਾਈ ਇੰਨੇ ਪੈਸੇ।